ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹਾਂਜੀ, ਲੱਗਾ ਇੱਕ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਜਿਹੜੇ ਇਹ ਗੇਟ ਵਾਲੀਆਂ ਜਾਲੀਆਂ ਨੇ ਹਨਾ, ਬਿਨਾਂ ਪਾਣੀ
ਬਿਨਾਂ ਪਾਣੀ ਤੋਂ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ, ਤੇ ਬਹੁਤ ਹੀ ਆਸਾਨ ਤਰੀਕਾ, ਤੇ ਤੁਹਾਨੂੰ ਦੱਸਦੇ ਹਾਂ ਕਿਸ ਤਰ੍ਹਾਂ ਸਾਫ਼ ਹੋ ਸਕਦੀਆਂ ਨੇ। ਤੇ ਇਹਨਾਂ ਨੂੰ ਸਾਫ਼, ਇਹ ਨਾ ਜਿਹੜੀ ਸਾਡੀ ਗੇਟ ਦੀ ਜਾਲੀ, ਇਹ ਡਬਲ ਜਾਲੀ ਆ, ਇੱਕ ਅੰਦਰ ਲੱਗੀ ਹੋਈ, ਇੱਕ ਬਾਹਰ। ਤੇ ਇਹਨੂੰ ਸਾਫ਼ ਕਰਨ ਲਈ ਆਪਾਂ ਲਵਾਂਗੇ ਇੱਕ ਬੁਰਸ਼ ਕੱਪੜੇ ਧੋਣ ਵਾਲਾ। ਤੇ ਜਾਲੀਆਂ ਦੇ ਵਿੱਚ ਨਾ ਗਰਦਾ ਕਾਫੀ ਜ਼ਿਆਦਾ ਫਸਿਆ ਹੋਇਆ, ਉਹਦੇ ਕਰਕੇ ਅੰਦਰ ਵੀ ਦਿਖਾਈ ਨਹੀਂ ਦੇ ਰਿਹਾ, ਇੰਨਾ ਜ਼ਿਆਦਾ ਗਰਦੇ ਨਾਲ ਭਰੀਆਂ ਪਈਆਂ ਨੇ ਇਹ। ਵੈਸੇ ਤਾਂ ਆਪਾਂ ਹੁਣ ਕੇ ਤੁਹਾਨੂੰ ਪਤਾ ਹੀ ਆਪਣੇ ਮੇਲਾ ਲੰਘ ਕੇ ਹਟਿਆ, 2 ਕੁ ਮਹੀਨੇ ਹੀ ਹੋਏ ਨੇ, ਉਦੋਂ ਸਾਫ਼ ਕਰੀਆਂ ਸੀਗੀਆਂ। ਫਿਰ ਵੀ ਜਦੋਂ ਹੈ ਨਾ ਹਵਾ ਵਗੈਰਾ ਚੱਲਦੀ ਆ ਤੇ ਉਹ ਗਰਦਾ ਭਰੇ ਜਾਂਦਾ ਇਸ ਤਰ੍ਹਾਂ ਜਾਲੀਆਂ ਦੇ ਵਿੱਚ। ਤੇ ਉਹਨਾਂ ਜਾਲੀਆਂ ਨੂੰ ਸਾਫ਼ ਕਰਨ ਲਈ ਆਪਾਂ ਇਹ ਬੁਰਸ਼ ਦੀ ਮਦਦ ਲਵਾਂਗੇ। ਇਸ ਬੁਰਸ਼ ਦੇ ਨਾਲ ਨਾ ਆਪਾਂ ਸਾਰੀਆਂ ਜਾਲੀਆਂ ਹਲਕੇ ਜਿਹੇ ਹੱਥਾਂ ਨਾਲ, ਜ਼ਿਆਦਾ ਰਗੜ ਕੇ ਨਹੀਂ, ਹਲਕੇ ਜਿਹੇ ਹੱਥਾਂ ਨਾਲ ਸਾਫ਼ ਕਰ ਦਾਂਗੇ। ਸਾਰਾ ਗਰਦਾ ਨਿਕਲ ਜੂਗਾ। ਗਰਦਾ ਬਹੁਤ ਜ਼ਿਆਦਾ ਉੜ ਰਿਹਾ ਸੀਗਾ ਤੇ ਪੈ ਵੀ ਰਿਹਾ ਸੀਗਾ ਉੱਪਰ, ਕਾਫੀ ਜ਼ਿਆਦਾ ਗਰਦੇ ਨਾਲ ਭਰੀਆਂ ਪਈਆਂ ਨੇ। ਤੇ ਪਰ ਜਿਹੜਾ ਇਹ ਬੁਰਸ਼ ਆ ਨਾ, ਬੁਰਸ਼ ਨੇ ਐਨ ਇਹਦੇ ਦੰਦਿਆਂ ਨੇ ਜਾਲੀਆਂ ਦੇ ਵਿੱਚ ਜਿਹੜਾ ਗਰਦਾ ਸਾਰਾ ਸਾਫ਼ ਕਰ ਦੇਣਾ। ਦੇਖੋ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹੈ ਨਾ ਚਮਕ ਰਹੀਆਂ ਨੇ। ਜਿੱਥੋਂ ਜਿੱਥੋਂ ਮੈਂ ਬੁਰਸ਼ ਫੇਰ ਰਿਹਾ ਨਾ ਤੇ ਜਾਲੀ ਸਾਫ਼ ਹੁੰਦੀ ਜਾ ਰਹੀ ਆ। ਬਹੁਤ ਹੀ ਆਸਾਨ ਤੇ ਸੌਖਾ ਜਿਹਾ ਤਰੀਕਾ। ਤੇ ਗੇਟ ਨਾ ਜਿੰਨਾ ਚਿਰ ਸਾਫ਼ ਨਾ ਕਰੀਏ ਵਧੀਆ ਨਹੀਂ ਲੱਗਦੇ ਹੈਗੇ। ਜਦੋਂ ਗੇਟ ਐਨ ਬਿਲਕੁਲ ਸਾਫ਼ ਹੋ ਜਾਂਦੇ ਨੇ ਤੇ ਚਮਕ ਆ ਜਾਂਦੀ ਹੈ ਇਹਨਾਂ ਦੇ ਵਿੱਚ, ਤੇ ਦੂਰ ਖੜ੍ਹੇ ਕੋਈ ਵੀ ਇਨਸਾਨ ਜਦੋਂ ਆਪਣੇ ਘਰ ਆਉਂਦਾ ਦੂਰੋਂ ਹੈ ਨਾ ਦੇਖਦਾ ਗੇਟ ਤਾਂ ਵਧੀਆ ਲੱਗਦੇ ਨੇ। ਨਹੀਂ ਤਾਂ ਹੈ ਨਾ ਗੇਟਾਂ ਦੇ ਉੱਤੇ ਨਾ ਜਿਹੜੇ ਦਾਗ ਧੱਬੇ ਜਿਹੇ ਪਏ ਹੁੰਦੇ, ਆਪਾਂ ਨੂੰ ਵੀ ਨਹੀਂ ਸੋਹਣੇ ਲੱਗਦੇ ਹੈਗੇ, ਜੇ ਘਰੇ ਨਹੀਂ ਵਧੀਆ ਲੱਗਦਾ ਹੈਗਾ ਜਦੋਂ ਗੇਟ ਗੰਦੇ ਹੋਣ। ਮੈਂ ਇਸੇ ਤਰ੍ਹਾਂ ਥੋੜ੍ਹਾ ਥੋੜ੍ਹਾ ਚਿਰ ਬਾਅਦ ਆਪਣੇ ਗੇਟ ਘਰ ਦੇ ਸਾਫ਼ ਕਰਦੀ ਰਹਿੰਦੀ ਹਾਂ, ਚਾਹੇ ਉੱਪਰ ਲੱਕੜ ਦੇ ਦਰਵਾਜ਼ੇ ਨੇ, ਚਾਹੇ ਥੱਲੇ ਨੇ, ਤੇ ਆਪਾਂ ਹਮੇਸ਼ਾ ਸਾਫ਼ ਕਰਦੇ ਰਹਿੰਦੇ ਹਾਂ। ਤੇ ਦੇਖੋ ਜਾਲੀਆਂ ਦੇ ਵਿੱਚੋਂ ਕਿੰਨਾ ਗਰਦਾ ਉੱਡ ਰਿਹਾ ਤੇ ਮੇਰੇ ਉੱਪਰ ਪੈ ਰਿਹਾ ਸੀਗਾ। ਫਿਰ ਮੈਂ ਸਮਾਰ ਕੇ ਸਿਰ ਕਵਰ ਕਰ ਲਿਆ, ਕਿਉਂਕਿ ਮੈਨੂੰ ਗਰਦਾ ਬਹੁਤ ਛੇਤੀ ਚੜ੍ਹ ਜਾਂਦਾ। ਤੇ ਆਪਾਂ ਨੇ ਨੱਕ ਵੀ ਕਵਰ ਕਰ ਲਿਆ ਤਾਂ ਜੋ ਗਰਦਾ ਆਪਣੇ ਪਵੇ ਨਾ। ਤੁਸੀਂ ਦੇਖ ਸਕਦੇ ਹੋ ਮਿੱਟੀ ਕਿੰਨੀ ਉੜ ਰਹੀ ਆ ਸਾਰੀ। ਆਪਾਂ ਇਹ ਬੁਰਸ਼ ਦੀ ਮਦਦ ਨਾਲ ਬਾਹਰ ਕੱਢਾਂਗੇ ਤੇ ਬਿਲਕੁਲ ਸਾਫ਼ ਕਰਕੇ ਤੁਹਾਨੂੰ ਦਿਖਾਉਂਦੇ ਆ। ਬਣੇ ਰਹੋ ਬਲੌਗ ਦੇ ਨਾਲ। ਹਾਂਜੀ, ਇੱਥੇ ਆਪਾਂ ਗੇਟ ਝਾੜਨ ਤੋਂ ਬਾਅਦ ਨਾ ਇੱਕ ਡੰਡੇ ਨਾਲ ਜੰਤਰ ਹੋਰ ਬਣਾਵਾਂਗੇ ਤਾਂ ਜੋ ਗਰਦਾ ਆਸਾਨੀ ਨਾਲ ਝੜ ਜਾਵੇ ਜਾਲੀਆਂ ਦੇ ਵਿੱਚੋਂ। ਉਹ ਵੀ ਤੁਹਾਨੂੰ ਅੱਗੇ ਬਣਾ ਕੇ ਦਿਖਾਉਂਦੇ ਆ। ਤੇ ਬਸ ਆਹ ਜਾਲੀ ਸਾਫ਼ ਹੋ ਗਈ ਆਪਣੀ।
ਲਓ ਜੀ, ਇੱਕ ਇਹੋ ਜਿਹਾ ਕੱਪੜਾ ਲੈ ਕੇ ਨਾ ਇਹਨੂੰ ਬੰਨ੍ਹ ਲਾਂਗੇ ਸਮਾਰ ਕੇ ਆਪਾਂ। ਇਹਦੇ ਨਾਲ ਜਾਲੀਆਂ ਸਾਫ਼ ਕਰ ਜਿਹੜਾ ਗਰਦਾ ਨਾ।
ਸਵਾਰ ਕੇ ਕੁੱਟ ਕੇ ਬੰਨ ਲਾਂਗੇ, ਸਾਰਾ ਗਰਦ ਲਹਿ ਜੂਗਾ ਇਹਦੇ ਨਾਲ। ਵੈਸੇ ਦੇਖੋ, ਜਾਲੀ ਚਮਕਣ ਲੱਗ ਗਿਆ, ਵਿੱਚੋਂ ਐਨ ਦਿਖਣ ਲੱਗ ਗਿਆ, ਕੂੜਾ ਸਾਰਾ ਨਿਕਲ ਗਿਆ ਜਿਹੜਾ ਗਰਦ ਵਗੈਰਾ ਸੀ। ਇਹਨੂੰ ਕਰ ਲਾਂਗੇ ਇਸ ਲੋਟ।
ਏ ਲੈ ਇੱਧਰ।
ਸਾਰੇ ਸਾਫ਼ ਹੋ ਗਿਆ। ਹੁਣ ਇਹ ਜਿਹੜੀ ਇਹਦੇ ਵਿੱਚ ਲੱਕੜੀ ਦੀ ਮਤਲਬ ਚਮਕ ਲਿਆ, ਲੱਕੜੀ ਦੇ ਚਮਕ ਲਈ ਆਪਾਂ ਪਾਵਾਂਗੇ ਥੋੜਾ ਸਰੋਂ ਦਾ ਤੇਲ ਲਿਆ, ਵਿੱਚ ਪਾਵਾਂਗੇ ਇਹਦੇ ਡੀਜ਼ਲ ਆਪਣੇ ਕੋਲ, ਨਾਲੇ ਤਾਂ ਜਾਲੀ ਨੂੰ ਜਰ ਨਹੀਂ ਲੱਗੂ ਆਪਣੇ।
ਥੋੜਾ ਪਾਈ।
ਥੋੜਾ ਹੀ ਪਾਉਂ, ਨਾਲੇ ਲੱਕੜੀ ਨੂੰ ਚਮਕ ਆ ਜੂਗੀ। ਦੇ ਦੇ ਕੱਪੜਾ।
ਹਾਂਜੀ, ਇੱਥੇ ਬੁਰਸ਼ ਫੇਰਨ ਤੋਂ ਬਾਅਦ ਫਿਰ ਆਪਾਂ ਨੇ ਇੱਕ ਡੰਡੇ ਨੂੰ ਕੱਪੜਾ ਬੰਨ੍ਹ ਕੇ, ਹੈ ਨਾ, ਅਤੇ ਉਹਦੇ ਨਾਲ ਸਾਰਾ ਹੀ ਝਾੜ ਤੇ ਸੀਗਾ, ਜਿਹੜਾ ਵੀ ਗਰਦਾ ਵਗੈਰਾ ਸੀਗਾ ਲੱਕੜੀ 'ਤੇ, ਜਾਲੀ 'ਤੇ ਵਿੱਚੋਂ ਨਿਕਲਿਆ, ਹੈ ਨਾ, ਉਹ ਸਾਰਾ ਹੀ ਡੰਡੇ ਦੀ ਮਦਦ ਨਾਲ ਸਾਰਾ ਹੀ ਝਾੜਤਾ। ਝਾੜਨ ਤੋਂ ਬਾਅਦ ਹੁਣ ਨਾ ਆਪਾਂ ਤੇਲ ਲੈ ਲਾਂਗੇ। ਤੇਲ ਦੇ ਵਿੱਚ, ਡੀਜ਼ਲ ਦੇ ਵਿੱਚ ਥੋੜ੍ਹਾ ਜਿਹਾ ਬਸ ਬੂੰਦਾਂ ਹੀ ਸਰ੍ਹੋਂ ਦੇ ਤੇਲ ਦੀਆਂ ਪਾਈਆਂ ਨੇ ਅਤੇ ਬਸ ਇੱਕ ਲੀਰ ਦੀ ਮਦਦ ਨਾਲ ਇਹਦੇ ਉੱਤੇ ਫੇਰ ਦਾਂਗੇ, ਜਾਲੀ ਦੇ ਉੱਤੇ ਫੇਰਾਂਗੇ, ਨਾਲੇ ਫੇਰਾਂਗੇ ਲੱਕੜੀ 'ਤੇ। ਲੱਕੜੀ 'ਤੇ ਫੇਰਨ ਨਾਲ ਨਾ ਲੱਕੜੀ ਨੂੰ ਚਮਕ ਜਿਹੀ ਆ ਜਾਂਦੀ ਆ, ਨਾਲੇ ਫਿਰ ਜਿਹੜੀਆਂ ਆਪਣੀਆਂ ਜਾਲੀਆਂ ਨੇ ਉਹ ਨਹੀਂ ਖਰਾਬ ਹੁੰਦੀਆਂ ਹੈਗੀਆਂ, ਜਰ ਵਗੈਰਾ ਨਹੀਂ ਪੈਂਦੀ ਹੈਗੀ। ਜਦੋਂ ਆਪਾਂ ਥੋੜ੍ਹਾ ਥੋੜ੍ਹਾ ਚਿਰ ਬਾਅਦ ਇਸ ਤਰ੍ਹਾਂ, ਹੈ ਨਾ, ਫੇਰਦੇ ਰਹਿੰਦੇ ਹਾਂ ਆਪਾਂ ਲੱਕੜੀ ਦੇ ਦਰਵਾਜ਼ਿਆਂ ਨੂੰ ਅਤੇ ਜਾਲੀਆਂ ਨੂੰ ਤੇਲ, ਸਿਉਂਕ ਤੋਂ ਵੀ ਬਚੀਆਂ ਰਹਿੰਦੀਆਂ ਨੇ। ਬਹੁਤ ਜ਼ਿਆਦਾ ਫਾਇਦਾ ਹੁੰਦਾ ਇਹਨਾਂ ਦਾ ਅਤੇ ਫੇਰਨ ਦਾ ਡੀਜ਼ਲ ਵਗੈਰਾ, ਅਤੇ ਵਧੀਆ ਟਾਈਮ ਕੱਢ ਦਿੰਦਾ। ਹੁਣ ਤੋਂ ਨਾ ਆਪਣੀ ਇਹ ਚਮਕ 2-3 ਮਹੀਨੇ ਬਿਲਕੁਲ ਰਹੂਗੀ ਅਤੇ ਗੇਟ ਆਪਣੇ ਬਿਲਕੁਲ ਉਹੋ ਜਿਹੇ ਰਹਿਣਗੇ, ਹੈ ਨਾ, ਚਮਕ ਜਿਹੀ ਮੱਧਮ ਨਹੀਂ ਪੈਂਦੀ ਇਹਨਾਂ ਦੀ। ਅਤੇ ਇੱਦਾਂ ਵੀ ਇਹਦੇ ਨਾਲ ਚਲੋ ਚਮਕ ਆ ਜਾਂਦੀ ਆ, ਹੈ ਨਾ, ਪਾਲਸ ਵੀ ਨਹੀਂ ਵਾਰ ਵਾਰ ਅਗਲਾ ਕਰਾ ਸਕਦਾ ਹੈਗਾ, ਨਾ ਹੀ ਕਲਰ ਕਰਾ ਸਕਦਾ ਹਰ ਸਾਲ, ਹੈ ਨਾ। ਅਤੇ ਬਸ ਇਹ ਤੇਲ ਫੇਰ ਕੇ ਚਮਕ ਆ ਜਾਂਦੀ ਹੈ ਦਰਵਾਜ਼ਿਆਂ 'ਚ, ਬਹੁਤ ਵਧੀਆ ਲੱਗਣ ਲੱਗ ਜਾਂਦੇ ਨੇ। ਅਤੇ ਤਰੀਕਾ ਬਹੁਤ ਵਧੀਆ, ਅਪਣਾ ਕੇ ਦੇਖੋ। ਅਤੇ ਤੁਸੀਂ ਨਾ ਇਸੇ ਤਰ੍ਹਾਂ ਆਪਣੇ ਜਿਹੜੇ ਲੱਕੜ ਦੇ ਦਰਵਾਜ਼ੇ ਨੇ ਉਹਨਾਂ ਨੂੰ ਵੀ ਸਾਫ਼ ਕਰ ਸਕਦੇ ਹੋ ਅਤੇ ਤੇਲ ਲਾ ਕੇ ਉਹਨਾਂ ਦੀ ਵੀ ਮਤਲਬ ਚਮਕ ਲਿਆ ਸਕਦੇ ਹੋ ਦਰਵਾਜ਼ਿਆਂ ਦੇ ਵਿੱਚ ਬਿਨਾਂ ਪਾਲਸ ਤੋਂ, ਅਤੇ ਬਹੁਤ ਵਧੀਆ ਲੱਗਦੇ ਨੇ। ਅਸੀਂ ਤਾਂ ਥੋੜ੍ਹਾ ਥੋੜ੍ਹਾ ਚਿਰ ਬਾਅਦ ਇਸ ਤਰ੍ਹਾਂ ਫੇਰਦੇ ਹੀ ਰਹਿੰਦੇ ਹਾਂ ਅਤੇ ਗੇਟ ਵਧੀਆ ਲੱਗਦੇ ਨੇ, ਨਹੀਂ ਤਾਂ ਭੱਦੇ ਜਿਹੇ ਧੱਬੇਦਾਰ ਜਿਹੇ, ਹੈ ਨਾ, ਗੇਟ ਵਧੀਆ ਨਹੀਂ ਲੱਗਦੇ ਹੈਗੇ, ਕਿਉਂਕਿ ਜੇ ਆਪਾਂ ਬਾਹਰ-ਬਾਹਰ ਰਹਿੰਦੇ ਹਾਂ ਅਤੇ ਗਰਦਾ ਵਗੈਰਾ ਪੈਂਦਾ ਰਹਿੰਦਾ ਗੇਟਾਂ 'ਤੇ, ਅਤੇ ਬੱਚੇ ਵਾਲਾ ਘਰ ਆ, ਹੱਥ ਵੀ ਗੰਦੇ ਲਾਉਂਦੇ ਰਹਿੰਦੇ ਨੇ ਜਵਾਕ, ਅਤੇ ਪਰ ਇਸ ਤਰ੍ਹਾਂ ਸਾਫ਼ ਕਰਨ ਨਾਲ ਨਾ ਵਧੀਆ ਲੱਗਦੇ ਨੇ, ਦਰਵਾਜ਼ੇ ਸਾਫ਼ ਹੋ ਜਾਂਦੇ ਨੇ ਅਤੇ ਚਮਕ ਆ ਜਾਂਦੀ ਹੈ ਦਰਵਾਜ਼ਿਆਂ 'ਤੇ। ਥੋੜ੍ਹਾ ਥੋੜ੍ਹਾ ਚਿਰ ਬਾਅਦ ਨਾ ਦਰਵਾਜ਼ਿਆਂ ਨੂੰ ਸਾਫ਼ ਕਰਦੇ ਰਿਹਾ ਕਰੋ। ਅਤੇ ਬਸ ਹੁਣ ਆਪਾਂ ਇੱਥੇ ਸਾਰੇ ਹੀ ਤੇਲ ਵਗੈਰਾ ਲਾ ਦਾਂਗੇ ਜਾਲੀਆਂ ਤੇ, ਬਿਲਕੁਲ ਚਮਕ ਜਾਣਗੀਆਂ। ਫਿਰ ਤੁਹਾਨੂੰ ਦਿਖਾਉਂਦੇ ਹਾਂ ਸਾਰੀਆਂ ਕਿਸ ਤਰ੍ਹਾਂ ਸਾਫ਼ ਹੋਏ ਨੇ। ਤੇ ਬਾਕੀ ਜੀ ਕਮੈਂਟ ਜ਼ਰੂਰ ਕਰਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ, ਹਨਾ। ਵੀਡੀਓ ਸ਼ੇਅਰ ਕਰਕੇ ਹਾਈਪ ਦਾ ਬਟਨ ਵੀ ਜ਼ਰੂਰ ਦਬਾ ਕੇ ਜਾਇਆ ਕਰੋ। ਹਫਤੇ ਵਿੱਚ ਤਿੰਨ ਵਾਰ ਦੱਬਣਾ ਹੁੰਦਾ ਜੀ ਹਾਈਪ ਦਾ ਬਟਨ, ਪਲੀਜ਼ ਦੱਬ ਦਿਆ ਕਰੋ। ਤੇ ਲਓ ਜੀ, ਆਪਾਂ ਨੇ ਤੇਲ ਲਾਤਾ, ਬਾਕੀ ਸਾਰਿਆਂ ਨੂੰ ਲਾ ਕੇ ਦਿਖਾਉਂਦੇ ਤੁਹਾਨੂੰ।
ਲਓ ਜੀ, ਆਪਣਾ ਗੇਟ ਦੇਖ ਸਕਦੇ ਹੋ ਤੁਸੀਂ, ਬਿਲਕੁਲ ਚਮਕ ਗਿਆ ਬਿਨਾਂ ਪਾਲਸ਼ ਕਰੇ। ਬਸ ਇਹ ਤੇਲ ਦੇ ਨਾਲ ਇਦਾਂ ਵੀ ਹੁਣ ਜਿਹੜੀ ਜਾਲੀਆਂ ਵਗੈਰਾ ਨੇ ਵਧੀਆ ਟਾਈਮ ਕੱਢ ਜਾਂਦੀਆਂ ਨੇ, ਜਰ ਨਹੀਂ ਪੈਂਦੀ ਹੈਗੀ। ਨਾਲੇ ਗਰਦਾ ਦੇਖੋ ਬੁਰਸ਼ ਦੇ ਨਾਲ ਕਿੰਨਾ ਵਧੀਆ ਨਿਕਲਿਆ, ਆਰ ਪਾਰ ਬਿਲਕੁਲ ਜਾਲੀ ਸਾਫ਼ ਹੋ ਗਈ ਬੁਰਸ਼ ਦੀ ਮਦਦ ਨਾਲ। ਪਰਦਾ ਅੰਦਰ ਜਿਹੜਾ ਲੱਗਿਆ ਹੋਇਆ ਬਿਲਕੁਲ ਦਿਖ ਰਿਹਾ। ਲਓ ਜੀ, ਜੇ ਤੁਹਾਨੂੰ ਅੱਜ ਦੀ ਵੀਡੀਓ ਇਹ ਸਾਡੀ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਸੇ ਤਰ੍ਹਾਂ ਹੀ ਤੁਸੀਂ ਆਪਣੇ ਲੱਕੜ ਦੇ ਦਰਵਾਜ਼ੇ ਵੀ ਸਾਫ਼ ਕਰ ਸਕਦੇ ਹੋ ਤੇ ਚਮਕਾ ਸਕਦੇ ਹੋ ਤੇਲ ਦੇ ਨਾਲ। ਬਾਕੀ ਜੀ ਮਿਲਦੇ ਆ ਕੱਲ੍ਹ ਨੂੰ ਕਿਸੇ ਨਵੇਂ ਵਲੌਗ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।